ਜੀ ਗੱਲ ਫੇਰ ਆ ਗਈ ਬੱਬੂ ਮਾਨ ਦੀ ਵੈਲੀ ਲੁੱਕ ਦੀ ਕਿ ਵੈਲੀ ਲੁੱਕ ਦੇਖੋ, ਵੈਲੀ ਲੁੱਕ ਨਹੀਂ, ਇਹ ਹੈ ਟੌਪ ਦਾ ਵੈਲੀ ਸੀ ਬੱਬੂ ਮਾਨ ਪਹਿਲੇ ਦਿਨ ਤੋਂ, ਤੇ ਬਦਮਾਸ਼ੀ 'ਚ ਵੀ ਪੂਰਾ ਸਿੱਕਾ ਚੱਲਦਾ ਸੀ। ਮੈਂ ਤੁਹਾਨੂੰ ਪਹਿਲੇ ਹੀ ਦੱਸਿਆ, ਖੰਟ ਤੋਂ ਲੈ ਕੇ ਮੋਹਾਲੀ, ਮੋਹਾਲੀ ਤੋਂ ਚੰਡੀਗੜ੍ਹ, ਪੂਰਾ ਸਿੱਕਾ ਬਦਮਾਸ਼ੀ ਦੇ ਵਿੱਚ ਬੱਬੂ ਮਾਨ ਦਾ ਚੱਲਦਾ ਸੀ। ਕੋਈ ਆਲੇ ਦੁਆਲੇ ਦਾ ਬਦਮਾਸ਼ ਜਿਹੜਾ ਬੱਬੂ ਮਾਨ ਤੋਂ ਪੁੱਛੇ ਬਗੈਰ ਕੋਈ ਕੰਮ ਨਹੀਂ ਸੀ ਕਰਦਾ, ਨਾ ਹੀ ਬੱਬੂ ਮਾਨ ਨੇ ਕੋਈ ਇੱਦਾਂ ਦਾ ਕੰਮ ਕਿਸੇ ਨੂੰ ਗਲਤ ਕਰਨ ਦਿੱਤਾ, ਹੈ ਨਾ। ਚੰਡੀਗੜ੍ਹ 'ਤੇ ਰਾਜ ਕੀਤਾ ਬੱਬੂ ਮਾਨ ਨੇ, ਮੋਹਾਲੀ 'ਤੇ ਰਾਜ ਕੀਤਾ ਬੱਬੂ ਮਾਨ ਨੇ, ਅਤੇ ਆਪਣੇ ਪਿੰਡ ਖੰਟ ਤਾਂ ਇਹਦਾ ਸਿੱਕਾ ਚੱਲਦਾ ਹੀ ਚੱਲਦਾ ਸੀ। ਪੂਰੀ ਬਦਮਾਸ਼ੀ, ਪੂਰਾ ਫੁੱਲ ਠੁੱਕ ਬੱਬੂ ਮਾਨ ਦਾ ਰਿਹਾ। ਇਹ ਤਾਂ ਕਈਆਂ ਦਾ ਸਾਲ ਦੋ ਸਾਲ ਰਹਿੰਦਾ, ਇਸ ਬੰਦੇ ਨੇ ਤਾਂ ਆਪਣਾ ਵੀਹ ਸਾਲ ਵੀਹ ਸਾਲਾ ਰਾਜ ਚਲਾਇਆ, ਹਾਲੇ ਤੱਕ ਵੀ ਚੱਲ ਰਿਹਾ। ਜੇ ਬਦਮਾਸ਼ੀ ਸੀਗੀ ਪੱਲੇ ਤਾਂ ਹੀ ਬਾਬਿਓ ਮਾੜਾ ਮੋਟਾ ਹੈ ਨਾ ਚਲਾ ਲਿਆ, ਜੇ ਨਾ ਪੱਲੇ ਕੱਖ ਹੁੰਦਾ ਤਾਂ ਕੀ ਚਲਾ ਲੈਣਾ ਸੀ। ਤੁਸੀਂ ਆਹ ਲੁੱਕ ਦੇਖੋ ਤਾਂ ਇੱਥੋਂ ਹੀ ਪਤਾ ਲੱਗਦਾ ਵੀ ਪੂਰੀ ਬਦਮਾਸ਼ੀ ਘੈਂਟ ਵੈਲੀਆਂ ਵਾਲੀ ਲੁੱਕ ਵਾ ਇਹਦੀ, ਹੈ ਨਾ, ਬੱਬੂ ਮਾਨ ਦੀ। ਇਸ ਕਰਕੇ ਭਾਈ ਡੌਲਿਆਂ 'ਚ ਜਾਨ ਵੀ ਹੈਗੀ ਆ। ਕੁਝ ਲੋਕਾਂ ਨੇ ਬਦਨਾਮ ਵੀ ਕੀਤਾ ਸੀ ਨਸ਼ੇ ਕਰਦਾ, ਨਸ਼ੇ ਨੁਸ਼ੇ ਕੱਖ ਨਹੀਂ, ਬਦਮਾਸ਼ੀ ਕਰਦਾ ਸੀ ਬੱਬੂ ਮਾਨ, ਨਸ਼ੇ ਨਹੀਂ ਸੀ ਕਰਦਾ ਬੱਬੂ ਮਾਨ, ਬਦਮਾਸ਼ੀ ਕਰਦਾ ਸੀਗਾ। ਅਤੇ ਬੱਬੂ ਮਾਨ ਦਾ ਅੜਬ ਸੁਭਾਅ ਤੁਹਾਨੂੰ ਸਟੇਜਾਂ 'ਤੇ ਵੀ ਦੇਖਿਆ ਹੀ ਹੋਣਾ, ਉੱਥੋਂ ਸਾਫ਼ ਝਲਕਦਾ ਤੇ ਬੰਦੇ ਨੇ ਪਹਿਲਾਂ ਪੂਰੇ ਕੰਮ ਕੀਤੇ ਉਹ ਆ ਪੂਰੇ ਐਨ, ਜੇਲ੍ਹਾਂ ਜੂਲਾਂ ਵੀ ਕੱਟੀਆਂ ਆ, ਥਾਣਿਆਂ ਠੂਣਿਆਂ 'ਚ ਵੀ ਤਿੰਨ ਸੌ ਦੋ ਦਾ ਦੇ ਕੇਸ ਨਾ ਸਾਰੇ ਝੱਲੇ ਝੁੱਲੇ ਹੋਏ ਆ ਪੂਰੇ ਐਨ, ਪਰਚਿਆਂ ਪੁਰਚਿਆਂ 'ਚ ਮੋਹਰੀ ਰਿਹਾ ਆ ਬੱਬੂ ਮਾਨ। ਕੁਝ ਲੋਕਾਂ ਨੂੰ ਨਹੀਂ ਪਤਾ, ਪਰ ਜਿਨ੍ਹਾਂ ਨੇ ਇਹਨਾਂ ਦਾ ਐਮ ਐਲ ਏ ਓਨਲੇ ਇਹਨਾਂ ਦੇ ਕੋਲ ਲਾਗੇ ਨਹੀਂ ਸੀ ਖੜ੍ਹਦੇ। ਐਡਾ ਤਕੜਾ ਜਾਣੀ ਕਿ ਸਿੱਕਾ ਤੇ ਐਡੀ ਤਕੜੀ ਬਦਮਾਸ਼ੀ ਸੀ ਇਸ ਬੰਦੇ ਦੀ ਬਈ, ਐਮ ਐਲ ਏ ਵੀ ਇਹਦੇ ਮੂਹਰੇ ਝੁੱਕ ਕੇ ਗੱਲ ਕਰਦਾ ਸੀਗਾ। ਹੈਂ। ਫਿਰ ਤਾਂ ਚਲੋ ਬਾਅਦ 'ਚ ਕਲਾਕਾਰ ਬਣ ਗਿਆ, ਫਿਰ ਤਾਂ ਜਮਾਂ ਹੀ ਹੈ ਨਾ ਸਿੱਕਾ ਚੱਲਣ ਲੱਗ ਪਿਆ, ਪਰ ਪਹਿਲਾਂ ਵੀ ਐਡੀ ਬਦਮਾਸ਼ੀ ਸੀ ਬੱਬੂ ਮਾਨ ਦੀ, ਇਹਦੇ ਮੂਹਰੇ ਕਹਿੰਦੇ ਕੋਈ ਕੁਸਕਦਾ ਹੀ ਨਹੀਂ ਸੀਗਾ। ਚੰਡੀਗੜ੍ਹ 'ਚ ਤਾਂ ਕੋਈ ਬੰਦਾ ਕੰਨ 'ਚ ਪਾਇਆ ਨਹੀਂ ਸੀ ਰੜਕਦਾ, ਜਿੱਥੇ ਪਤਾ ਲੱਗ ਜਾਂਦਾ ਸੀ ਤੇ ਬੱਬੂ ਮਾਨ ਤੋਂ ਨਹੀਂ ਤਾਂ ਥੱਪੜੇ ਪੈਣਗੇ। ਸਹੀ ਗੱਲ ਆ ਉਹ ਬਾਬਿਓ। ਅਤੇ ਮੈਂ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦਾ ਰਹਿੰਦਾ ਹਾਂ, ਜ਼ਰੂਰ ਤੁਸੀਂ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ ਵੀਡੀਓ।